ਦੇਖੋ, ਬੜਾ ਬੜਾ ਮੈਂ ਇੰਟਰਨੈਟ ਨਾਲ ਜੁੜਿਆ ਜੀ। ਅਸੀਂ ਔਨ ਪੈਸਿਵ ਬਹੁਤ ਵੱਡਾ ਪ੍ਰੋਜੈਕਟ ਆ ਪੂਰੇ ਵਰਲਡ ਦੇ ਵਿੱਚ, ਅਸੀਂ ਉੱਤੇ ਕੰਮ ਕਰ ਰਹੇ ਹਾਂ। AI ਜਿਹੜੀ ਹੈ, ਇਹਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ। ਇਹਦਾ ਮਤਲਬ ਹੈ ਕਿ ਹੂਬਹੂ ਇੱਕ ਬੰਦੇ ਦੀ ਤਰ੍ਹਾਂ ਉਹ ਕੰਮ ਕਰਦੀ ਹੈ ਜੀ। ਔਰ ਹੁਣ ਤਾਂ ਕੰਮ ਕਰਦੀ ਨਹੀਂ, ਉਹ ਬਹੁਤ ਬੰਦਿਆਂ ਦਾ ਕੰਮ ਇੱਕੋ AI ਕਰ ਜਾਂਦੀ ਹੈ ਜੀ। ਕਿਸੇ ਦੀ ਵੀ ਫੋਟੋ ਲੈ ਕੇ ਜਾਂ ਕਿਸੇ ਦਾ ਵੀ ਕੁਝ ਕਰਕੇ ਉਹ ਤਾਂ ਤੁਸੀਂ ਕੁਝ ਵੀ ਬਣਾ ਸਕਦੇ ਹੋ। ਬੜੀ ਇੱਕ ਵਲਗਰ ਵੀਡੀਓ ਵੀ ਬਣਾ ਸਕਦੇ ਹੋ, ਕੋਈ ਡਾਂਸ ਕਰਦੇ ਦੀ ਵੀਡੀਓ ਬਣਾ ਸਕਦੇ ਹੋ, ਕੋਈ ਡਰਿੰਕ ਕਰਦੇ ਦੀ ਵੀਡੀਓ, ਕੁਝ ਵੀ ਬਣਾ ਸਕਦੇ ਆਪਾਂ। ਉਹ ਬੜਾ ਇਹ ਖਤਰਨਾਕ ਰੁਝਾਨ ਹੈ ਜੀ। ਔਰ ਇਹ AI ਜਿਹੜੀ ਟੈਕਨੀਕ ਹੈ, ਇਹ ਹੈ ਤਾਂ ਚੰਗੇ ਚੰਗੇ ਭਲੇ ਵਾਸਤੇ ਬਣਾਈ ਸੀ ਜੀ, ਪਰ ਕੁਝ ਲੋਕ ਇਹਦਾ ਮਿਸਯੂਜ਼ ਕਰਦੇ ਆ। ਤਾਂ ਇਹਦੇ ਤੇ ਮੈਂ ਹੁਣ, ਇਹ ਤਾਂ ਵੱਡਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ।
ਸਰਕਾਰ ਤੋਂ ਮੰਗ ਕੀਤੀ ਹੈ।
ਸਰਕਾਰ ਤੋਂ ਮੰਗ ਕੀਤੀ ਹੈ ਜੀ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਐਡਵਾਂਸ 'ਚ, ਜਿੱਦਣ ਸਾਡੀ ਕੰਪਨੀ ਔਨ ਪੈਸਿਵ ਲਾਂਚ ਹੋ ਗਈ, ਵਰਲਡ ਦੇ ਵਿੱਚ ਟੋਟਲ ਕੱਲਾ ਪੰਜਾਬ ਹਿੰਦੁਸਤਾਨ ਜੀ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਪਿਊਰੀਫਾਈ ਕਰ ਦਿਆਂਗੇ ਜੀ। ਜਿਹੜਾ ਵੀ ਕੋਈ ਇਸ ਕਿਸਮ ਦਾ ਕੋਈ ਉਹ ਕਰੇਗਾ ਤਾਂ ਰਾਈਟ ਅਵੇ ਬਲੌਕ ਹੋਣਾ ਜੀ, ਉੱਤੇ ਕਾਰਵਾਈ ਹੋਣੀ ਹੈ ਜੀ।